ਖਵਰ ਹਸ਼ਾਰਪੁਰ ਦੇ ਹਲਕਾ ਚੱਬੇ ਵਾਲ ਦੀ ਨਾਂ ਹੁੰਦਾ ਪਿੰਡ ਮੋਜੋ ਮਜਾਰਾ ਤੋਂ ਹੈ ਜਿੱਥੇ ਕਿ ਪਿੰਡ ਛਟੇਰਾ ਦੀ ਥਾਂ ਨੂੰ ਲੈ ਕੇ ਪਿੰਡ ਦੇ ਹੀ ਦੋ ਧੜੇ ਆਮੋ ਸਾਹਮਣੇ ਹੋ ਗਏ ਹਾਂਜੀ ਤੇ ਜਦੋਂ ਮਾਰਕੀਟ ਹੋ ਗਈ ਸੀ ਹਾਂਜੀ ਮੈਂ ਉੱਥੇ ਗਿਆ ਜਾ ਕੇ ਬੈਠੇ ਆ ਤੇ ਇਨੀ ਉਹੀ ਕਹਾਣੀ ਸਾਰੀ ਛੀੜੀ ਸੀ ਕਿਆ ਹੁੰਦਾ ਠੀਕ ਹੈ 13 ਸਾਲ ਤੋਂ ਜਣਕੇ ਬਜ਼ੁਰਗਾਂ ਦੇ ਟਾਈਮ ਤੋਂ ਚੱਲਦੀਆਂ ਬਹੁਤ ਜ਼ਿਆਦਾ 80 ਸਾਲ ਤੋਂ ਸਾਡਾ ਜਣਕੇ ਸਾਡੇ ਨਾਮ ਤੇ ਆ ਡੀਡੀਪੀਓ ਸਾਹਿਬ ਨੇ ਸਾਨੂੰ ਲਿਖ ਕੇ ਵੀ ਦਿੱਤਾ ਸੀ ਕੋਈ ਹੁਣ ਸਿਆਸੀ ਦਬਾਅ ਦੇ ਹੇਠਾਂ ਫੈਸਲਾ ਆਪਣਾ ਬਦਲ ਲਿਆ ਬਾਕੀ ਸਾਡਾ ਅਦਾਲਤ ਦੇ ਵਿੱਚ ਕੇਸ ਚੱਲਦਾ ਠੀਕ ਹੈ ਚਲੋ ਜੋ ਅਦਾਲਤ ਦਾ ਫੈਸਲਾ ਹੋਊਗਾ ਉਹਦੀ ਵੇਟ ਕਰਦੇ ਹਾਂ ਪਰ ਉਹ ਕੋਈ ਬੱਚੇ ਪਾਜੀ ਹੋਈਏ ਬੱਚੇ 嗯嗯嗯嗯嗯嗯嗯嗯嗯嗯嗯嗯嗯嗯嗯嗯嗯嗯嗯嗯嗯嗯嗯嗯嗯嗯嗯嗯嗯嗯嗯嗯嗯嗯嗯嗯嗯嗯嗯嗯嗯嗯嗯嗯嗯嗯嗯嗯嗯嗯嗯嗯嗯嗯嗯嗯嗯嗯嗯嗯嗯嗯嗯嗯嗯嗯嗯嗯嗯嗯嗯嗯嗯嗯嗯嗯嗯嗯嗯嗯嗯嗯嗯嗯嗯嗯嗯嗯嗯嗯嗯嗯嗯嗯嗯嗯嗯嗯嗯嗯嗯嗯嗯嗯嗯嗯嗯嗯嗯嗯嗯嗯嗯嗯嗯嗯嗯嗯嗯嗯嗯嗯嗯嗯嗯嗯嗯 ਕਿਆ ਨਾਮ ਹੈ ਤੁਹਾਡਾ ਅਮਨਦੀਪ ਸਿੰਘ ਜੀ ਕਿਹੜਾ ਪਿੰਡ ਹੈ ਭਾਜੀ ਮੋਜੂ ਮਯਾਰਾ ਜੀ ਠੀਕ ਆ ਕਿਹੜਾ ਹਲਕਾ ਜੀ ਚੱਪੀ ਵਾਲ ਜੀ ਠੀਕ ਆ ਅਮਨਦੀਪ ਜੀ ਤੁਹਾਡੇ ਵੱਲੋਂ ਅੱਜ ਪ੍ਰੈਸ ਕਾਨਫਰੰਸ ਕੀਤੀ ਜਾ ਰਹੀ ਹੈ ਕੀ ਕਾਰਨ ਹੈ ਜੀ ਆ ਸਾਡਾ ਢੇਰਾ ਸੰਬੰਧੀ ਹੈ ਜੀ ਢੇਰਾ ਦੇ ਮਾਈਨਿੰਗ ਬਜੂ ਸਾਡੇ ਪਿੰਡ ਉਸ ਸੰਬੰਧੀ ਅਸੀਂ ਕਾਨਫਰੈਸ ਕਰਾਂਗੇ ਠੀਕ ਹੈ ਕੀ ਮਸਲਾ ਪੂਰਾ ਹੈ ਢੇਰਾ ਨੂੰ ਲੈ ਕੇ ਜੀ ਇਹ ਸਾਡੇ ਢੇਰੇ ਆ ਜੀ 70 80 ਸਾਲ ਤੋਂ ਪੁਰਾਣੇ ਜਿਹੜਿਆਂ ਕੀ ਉੱਥੇ ਅਸੀਂ ਢੇਰੇ ਸ਼ੁਰੂ ਤੋਂ ਸਿੱਟਦੇ ਹਾਂ ਸਾਰੇ ਪਿੰਡ ਵਾਲੇ ਵੀ ਬਾਕੀ ਸਿੱਟਦੇ ਐ ਅਸੀਂ ਘਰ ਵੀ ਆ ਤੇ ਉਹਨਾਂ ਢੇਰਾਂ ਦੇ ਕਾਬਜਾ ਪਿੰਡ ਦੇ ਬੰਦੇ ਨੇ ਜਿਹੜੇ ਕੰਮ ਕਰਦੇ ਜਾਂਦੇ ਤੇ ਤੁਸੀਂ ਜਿਹੜੀਆਂ ਕੰਪਲੀਟਾ ਕੀਤੀਆਂ ਬੀਡੀਪੀਓ ਨੂੰ ਡੀਡੀਪੀਓ ਨੂੰ ਉਹਨਾਂ ਦਾ ਕੀ ਨਤੀਜਾ ਹੈ ਜੀ ਸਾਨੂੰ ਡੀਡੀਪੀਓ ਸਾਹਿਬ ਨੇ ਪਹਿਲਾਂ ਲਿਖ ਕੇ ਦਿੱਤਾ ਸੀ ਵੀ ਹਾਂ ਵੀ ਠੀ ਰਹਾ ਜਣਕੇ ਇੱਥੇ ਰਹੋਗੇ ਉਹਨੇ ਹੁਣ ਸਿਆਸੀ ਦਬਾਅ ਦੇ ਹੇਠਾਂ ਤਾਂ ਆਪਣਾ ਫੈਸਲਾ ਬਦਲਤਾ ਆ ਤੇ ਉਹ ਬਾਕੀ ਹਾਂ ਵੀ ਸਾਡਾ ਮਾਨਯੋਗ ਅਦਾਲਤ ਦੇ ਵਿੱਚ ਕੇਸ ਚੱਲਦਾ ਫਿਰ ਵੀ ਬੰਦੇ ਇੰਟਰਫੇਅਰ ਕਰਦੇ ਆ ਕੇਸ ਚੱਲਣ ਦੇ ਬਾਵਜੂਦ ਵੀ ਕੀ ਇੰਟਰਫੇਅਰ ਕਰ ਰਹੇ ਉਹ ਉੱਥੇ ਜੀਸੀਬੀ ਮਸ਼ੀਨਾਂ ਉਹ ਨਹੀਂ ਵੜਦੀਆਂ ਜੀ ਜੀ ਕੀ ਉੱਥੋਂ ਢੇਰ ਚਖਵਾਏ ਜਾ ਰਹੇ ਉੱਥੇ ਫੋਟੋ ਹਾਂ ਵੀ ਉਹਨਾਂ ਨੂੰ ਢੇਰਾਂ ਨੂੰ ਪੂਰਨ ਦੀ ਪੂਰਨੇ ਲੱਗੇ ਸੀ ਜੀ ਬਸ ਜੀ ਕਿ ਤੁਸੀਂ ਦੱਸਣਾ ਸਹੀ ਹੈ ਜੀ ਢੇਰ ਇਹ ਜਿਹੜੇ ਆ ਤਕਰੀਬਨ 2.5 3 ਕਿਲੋਮੀਟਰ ਦੀ ਦੂਰੀ ਤੇ ਜਿਹੜੇ ਕਹਿੰਦੇ ਕਿ ਉਸ ਥਾਂ ਤੇ ਢੇਰ ਬਣਾ ਲਓ ਹਨਾ ਜੀ ਜਗਾ ਤੇ ਉਹ ਉਸ ਤੇ ਤੁਹਾਨੂੰ ਕੀ ਦਿੱਕਤ ਆ ਰਹੀ ਹੈ ਜੀ ਇਹ ਬਣਾਉਣ ਨੂੰ ਹੁਣ ਵਿੱਚ ਕਈ ਬੀਬੀਆਂ ਸਿੱਟਦੀਆਂ ਜੀ ਹੁਣ 2.5 3 ਕਿਲੋਮੀਟਰ ਦੂਰ ਜਾਣਾ ਤੁਸੀਂ ਆਪ ਦੇਖ ਲਓ ਜੀ ਜੇ ਸਿਰ ਤੇ ਹਾਂ ਬੇ ਇੱਕ ਟੋਕਰੇ ਨੂੰ 2.5 3 ਕਿਲੋਮੀਟਰ ਜਾਣਾ ਬਹੁਤ ਔਖਾ ਹੈ ਜੀ ਤੇ ਸਾਰਾ ਪਿੰਡ ਪੇਲਾ ਉੱਥੇ ਉਸ ਥਾਂ ਤੇ ਸਿੱਟਦਾ ਜੀ ਢੇਰ हां जितने के ਘਾਰੇ ਉੱਥੇ हां जी ਕਟਵਾੜਾ 20 25 ਘਾਰੇ ਉੱਥੇ ਸਿੱਟਦੇ ਪਿੰਡ ਦੇ ਕਿੰਨੇ ਕੁ ਬੰਦਿਆਂ ਨੂੰ ਪ੍ਰੋਬਲਮ ਆ ਜੀ ਇਹ ਪਿੰਡ ਦੇ ਮੇਨ ਤਾਂ ਤਿੰਨ ਬੰਦੇ ਹੀ ਆ ਜੀ ਤਿੰਨ ਚਾਰ ਠੀਕ ਆ ਜੀ ਤੇ ਉਹਨਾਂ ਦਾ ਤੁਹਾਡਾ ਕੋਈ ਪੁਲਿਸ ਕੇਸ ਵੀ ਉਹਨਾਂ ਦੇ ਨਾਲ ਚੱਲ ਰਿਹਾ ਹੈ ਜੀ ਹਾਂ ਜੀ ਠੀਕ ਆ ਉਹ ਕਿਹੜੇ ਚੱਲ ਰਹੇ ਇੱਕ ਤਾਂ ਇਸ ਮਾਈਨ ਕੋ ਜੋ ਸਾਡੇ ਪਿੰਡੋਂ ਕਟਵਾੜਾ 7 800 ਟਰਾਲੀ ਹੁੰਦੀ ਪੱਟੀ ਸੀ ਜੀ ਹੁਣ ਚਲੋ ਜੀ ਉਹ ਕਹਿੰਦੇ ਵੀ 15 ਫੁੱਟ 20 ਫੁੱਟ ਪੱਟ ਸਕਦੇ ਆ ਚਲੋ ਅਦਾਲਤ ਜੋ 10 ਦਿਨ ਦੇ ਕੇ ਬਿਹਾਵ ਤੇ ਪੱਟ ਸਕਦੇ ਆ ਬਾਕੀ ਸਾਡੇ ਦੇ ਲੈਵਲ ਜਿਹੜਾ ਜੀ 10 15 ਫੁੱਟ ਤੇ ਲੈ ਨਾਲ ਕੇ ਚਲਦੇ ਆ ਬਾਟਰ ਲੈਵਲ ਉਹਦੇ ਨਾਲ ਪਾਣੀ ਵੀ ਖਰਾਬ ਹੋਣਾ ਆ ਤੇ ਸਰਪੰਚ ਸਰਪੰਚ ਦੀ ਕੀ ਇਹਦੇ ਵਿੱਚ ਕਾਰਵਾਈ ਹੈ ਸਰਪੰਚ ਸਾਹਿਬ ਜੋ ਕਰਾਂਦੇ ਉਹੀ ਕਰਾਂਦੇ ਜੀ ਸਰਪੰਚ ਕਰਾ ਰਹੇ ਆ ਕਿ ਰਾਜਨੀਤਿਕ ਸ਼ੈ ਹਾਸਲ ਸਰਪੰਚ ਬਿਲਕੁਲ ਬਿਲਕੁਲ ਜੀ ਠੀਕ ਹੈ ਕਿਹੜੀ ਪਾਰਟੀ ਸਪੋਰਟ ਕਰ ਰਹੀ ਉਹਨਾਂ ਨੂੰ ਪਾਰਟੀ ਕੋਈ ਨਹੀਂ ਕਰ ਰਹੀ ਬਾਕੀ ਹਾਂ ਵੀ ਜੋ ਨਾਂ ਲੈਂਦੇ ਉਹ ਬਸ ਸੰਧੂ ਦਾ ਨਾਂ ਲੈਂਦੇ ਜੀ ਹਰਕਪੁਰੇ ਸੰਧੂ ਰਵਿੰਦਰ ਸਿੰਘ ਜੀ ਸੰਧੂ ਨੂੰ ਕੁਝ ਦੋ ਹਲਕਾ ਚਾਅ ਜੀ ਮੇਰਾ ਪਿੰਡ ਸਾਹਿਬ ਜੀ ਸੰਧੂ ਸਾਹਿਬ ਇਹ ਕਹਿ ਰਹੇ ਆਪੇ ਜੇ ਢੇਰ हट ਜਾਣ ਤੇ ਪਾਰਕ ਬਣ ਜਾਣਾ ਪਾਰਕ ਨਾਲ ਵੀ ਕੋਈ ਤੁਹਾਨੂੰ ਆਬਜੈਕਸ਼ਨ ਨਹੀਂ ਮੈਂ ਤੁਹਾਨੂੰ ਆ ਪਾਰਕ ਦੀਆਂ ਪਹਿਲੀਆਂ ਫੋਟੋਆਂ ਦਿਖਾ ਦਿੰਦਾ ਜੀ ਜਿਹੜਾ ਪਹਿਲਾ ਪਾਰਕ ਆ ਇੱਕ ਮੈਂ ਆਪਣੇ ਢੇਰਾਂ ਦੀਆਂ ਫੋਟੋਆਂ ਦਿਖਾ ਦਿੰਦਾ ਜੀ ਸਾਡੇ ਢੇਰਾਂ ਤੋਂ ਦੋ ਤਿੰਨ ਲਫਾਫੇ ਵੀ ਤੁਹਾਨੂੰ ਲੱਭ ਪਏ ਤਾਂ ਵੱਖਰੀ ਚੀਜ਼ ਆ ਅਜੇ ਤੁਸੀਂ ਇੱਥੋਂ ਕਹਿੰਦੇ ਆ ਆਹ ਦੇਖ ਲਓ ਵੀ ਇੱਥੇ ਜਿਆਦਾ ਖਲਾਰਾ ਪਹਿਲਾਂ ਵੀ ਇੱਕ ਪਾਰਕ ਬਣਿਆ ਹੀ ਆ ਕੀ ਮੰਗ ਕੀ ਆਪਣੀ ਜੀ ਮੰਗ ਤਾਂ ਸਾਨੂੰ ਆਹੀ ਆ ਵੀ ਜਿੰਨਾ ਚਿਰ ਸਾਡਾ ਮਾਨਯੋਗ ਅਦਾਲਤ ਦੇ ਵਿੱਚ ਕੇਸ ਚੱਲਦਾ ਆ ਉਹਨਾਂ ਠੇਰਾਂ ਤੇ ਕੋਈ ਵੀ ਜਣ ਕੇ ਹਾਂ ਵੀ ਕੁਝ ਵੀ ਕੀਤਾ ਨਾ ਜਾਵੇ ਤੁਸੀਂ ਜੇ ਵੀ ਤੁਸੀਂ ਦੱਸਦੇ ਹੋ ਕਿ ਮਾਨਯੋਗ ਅਦਾਲਤ ਦੇ ਵਿੱਚ ਤੁਹਾਡਾ ਕੇਸ ਚੱਲ ਰਿਹਾ ਹੈ ਬਾਵਜੂਦ ਇਸ ਤੋਂ ਨਾਲ ਵੱਲੋਂ ਜੀ ਐਸ ਬੀ ਮਸ਼ੀਨਾਂ ਜਿਹੜੀਆਂ ਠੇਰਾਂ ਵਾਲੀ ਥਾਂ ਦੇ ਵਿੱਚ ਵਾੜੀਆਂ ਜਾ ਰਹੀਆਂ ਨੇ ਇਸ ਨੂੰ ਲੈ ਕੇ ਵੀ ਤੁਸੀਂ ਪ੍ਰਸ਼ਾਸਨਿਕ ਅਧਿਕਾਰੀਆਂ ਤੱਕ ਪਹੁੰਚ ਕੀਤੀ ਹੈ ਕਿ ਕੇਸ ਚੱਲਣ ਦੇ ਬਾਵਜੂਦ ਉੱਥੇ ਜੀ ਐਸ ਬੀ ਚਲਾਈ ਜਾ ਰਹੀ ਹੈ ਅਸੀਂ ਚੌਕੀ ਦੱਸਿਆ ਸੀ ਜੀ ਦੋ ਤਿੰਨ ਵਾਰੀ ਉਹ ਫਿਰ ਵੀ ਹਾਂ ਵੀ ਕਾਲੀ ਕੋਲੋ ਚ ਕੁਝ ਨਾ ਕੁਝ ਚੱਲਦਾ ਹੀ ਰਹਿੰਦਾ ਜੀ ਠ ਸਾਈਲੈਂਟ ਤੇ ਲਾਓ ਕੀ ਨਾਮ ਹੈ ਤੁਹਾਡਾ ਬ੍ਰੇਨ ਫੈਟਿੰਗ ਦੱਸ ਕਿਹੜਾ ਪਿੰਡ ਹੈ ਤੁਹਾਡਾ ਫਿਕਰ ਵਾਲਾ ਮੌਜੂਦ ਨਜ਼ਰ ਜੀ ਤੁਹਾਡੇ ਨਾਲ ਦੱਸਿਆ ਜਾ ਰਿਹਾ ਕਿ ਕਿ ਤੁਸੀਂ ਢੇਰਾ ਦੇ ਮਾਮਲੇ ਦੇ ਵਿੱਚ ਇਹਨਾਂ ਵਿਅਕਤੀ ਦੀ ਸਪੋਰਟ ਕਰ ਰਹੇ ਹੋ ਕਿ ਢੇਰ ਉੱਥੇ ਸਹੀ ਹੈ ਤਾਂ ਤੁਹਾਡੇ ਨਾਲ ਵੀ ਗਾਲੀ ਗਲੋਚ ਕੁੱਟਮਾਰ ਕੀਤੀ ਗਈ ਹੈ ਕੁਝ ਲੋਕਾਂ ਵੱਲੋਂ ਹਾਂਜੀ ਮੇਰੇ ਨਾਲ ਕੁੱਟਮਾਰ ਕੀਤੀ ਗਈ ਹੈ ਜੀ ਕੀ ਸੀਗਾ ਕੀ ਗੱਲਬਾਤ ਹੋਈ ਹੈ ਜੀ ਗੱਲਬਾਤ ਇਹੀ ਹੈ ਜੀ ਉਹ ਢੇਰਾ ਦੇ ਚੱਕਰ 'ਚ ਸੀਗੀ ਜੀ ਕਿਦੇ ਮਾਰਕਟ ਤੇ ਅਸੀਂ ਗਏ ਹੋ ਸੀਗੇ ਉੱਥੇ ਮੈਂ ਕਹਾਂ ਜੀ ਵੀ ਇੱਥੇ ਨਾ ਇੰਨੀ ਦੀ ਗੱਲ ਕਰੋ ਬਾਹਰ ਜਾ ਕੇ ਕਰ ਲਿਓ ਕਿ ਇੱਥੇ ਮਸੂਲੀ ਸਾਰੇ ਆ ਬਈਆ ਇੰਨੀ ਗੱਲ ਕਹਿਣ ਦੀ ਦੇਰ ਹੋਈ ਤੇ ਮੇਰੇ ਘਰ ਪੈ ਕੇ ਜੀ ਮੇਰੇ ਮਰਨਾ ਕੁੱਟਣਾ ਸ਼ੁਰੂ ਕਰਦੇ ਤੁਸੀਂ ਉਹਦੀ ਕੰਪਲੀਟ ਵੀ ਕੀਤੀ ਹੈ ਕੋਈ ਜੀ ਤੇ ਉਹ ਕਿੱਥੇ ਕੀਤੀ ਕੰਪਲੀਟ ਮੈਂ ਜੀ ਨਹੀਂ ਹੋਆ ਚੌਂਕੀ ਜੀ ਕੀਤੀ ਹੈ ਜੀ ਠੀਕ ਹੈ ਕਾਰਵਾਈ ਹੋਈ ਤੁਹਾਡੀ ਕੰਪਲੀਟ ਤੇ ਕੋਈ ਕਾਰਵਾਈ ਕੋਈ ਨਹੀਂ ਹੋਈ ਜੀ ਮੇਰੇ ਹਸਪੀਟਲ ਦੇ ਵਿੱਚ ਸਾਰੇ ਜੋ ਡਾਕੂਮੈਂਟ ਮੇਰੇ ਕੋਲ ਆ ਸਾਰਾ ਕੋਈ ਐਫ ਆਈ ਆਰ ਦਰਜਿਆ ਉਹਦੇ باوجود ਵੀ ਕਿਸੇ ਨੇ ਮਤਲਬ ਕਿ ਪਿੰਡ ਦੇ ਚੰਦ ਕੁ ਬੰਦੇ ਆ ਜਿਹੜੇ ਸਰਪੰਚ ਨਾਲ ਹਰਕੇ ਮਾਹੌਲ ਖਰਾਬ ਕਰ ਰਹੇ ਹਾਂ ਜੀ ਹਾਂ ਜੀ ਕਿਉਂ ਉਹਨਾਂ ਦੀ ਪਹੁੰਚ ਆ ਪੁਲਿਸ ਦੇ ਬੀਟੇ ਆ ਤੇ ਨਹੀਂ ਇਸ ਕਰਕੇ ਸਾਡੀ ਗਰੀਬ ਬੰਦਿਆਂ ਦੀ ਸੁਣਵਾਈ ਨਹੀਂ ਹੋ ਰਹੀ ਕਿੰਨਾ ਟਾਈਮ ਹੋ ਗਿਆ ਤੁਹਾਨੂੰ ਸ਼ਿਕਾਇਤ ਦਿੱਤੀ ਉਹਨੂੰ 5 ਮਹੀਨੇ ਤੋਂ ਵੀ ਉੱਤੇ ਹੋ ਚੱਲੇ ਠੀਕ ਆ ਤਾਂ ਕੋਈ ਕਾਰਵਾਈ ਨਹੀਂ ਕੋਈ ਕਾਰਵਾਈ ਨਹੀਂ ਹੋਏਗੀ ਕੀ ਕਹਣਾ ਚਾਹੁੰਦੇ ਹਾਂ ਕੀ ਮੰਗ ਕਰਦੇ ਪ੍ਰਸ਼ਾਸਨ ਨੂੰ ਮੈਨੂੰ ਮੇਰਾ ਜੋ ਬਣਦਾ ਹੱਕ ਹੈ ਜੀ ਜੋ ਮੇਰੇ ਨਾਲ ਹੋਈ ਹੈ ਬੇਇਨਸਾਫੀ ਉਹ ਮੈਨੂੰ ਹੱਕ ਦਿੱਤਾ ਜਾਵੇ ਉਹਨਾਂ ਤੇ ਕਾਰਵਾਈ ਕੀਤੀ ਜਾਵੇ ਜੋ ਕੁਝ ਹੈ ਡਾਕੂਮੈਂਟ ਕੋਲ ਹੈ ਜੀ ਐਫ ਆਰ ਦਾ ਤੇ ਮੈਡੀਕਲ ਮੇਰਾ ਜਲੰਧ ਆਪਣੇ ਆਰੇ ਸਭ ਤੋਂ ਹੋਇਆ ਜੀ ਦੋ ਵਾਰੀ ਹੋਇਆ ਇੱਕ ਵਾਰੀ ਨਹੀਂ ਦੂਜੀ ਪਹਿਲੀ ਰਿਪੋਰਟ ਸਾਡੇ ਕੋਲ ਹੈ ਦੂਜੀ ਰਿਪੋਰਟ ਠਾੜੇ ਵਾਲਿਆਂ ਨੇ ਸਾਨੂੰ ਨਹੀਂ ਦਿਖਾਈ ਜੀ ਹਜੇ ਈਰ ਅਜਾ ਤੁਹਾਡਾ ਕੰਨ ਵੀ ਬੰਦ ਹੈ ਉਹਨਾਂ ਦੇ ਨਾਲ ਕੀ ਹੋਇਆ ਸੱਟ ਮਾਰ ਕੰਨ ਉਹਨੇ ਮਾਰਿਆ ਤਾਂ ਹੀ ਹੋਈ ਹੈ ਜੀ ਰਿਪੋਰਟ ਕੋਲ ਹੈ ਜੀ ਸਾਡੇ ساری ਹਵਾਲਾ ਸਰਦੀ ਹੈ ਜੀ ਉੱਥੋਂ ਥੱਲੇ ਵੀ ਜਾਣ ਨੂੰ ਬੱਦਰਾ ਹਾਂਜੀ ਥੱਲੇ ਵੀ ਜਾਣ ਨੂੰ ਬੱਦਰਾ ਉਹਨੂੰ ਧਮਕੀਆਂ ਦਿੰਦੇ ਆ ਜੀ ਕੱਲਾ ਕਹਿ ਰਿਹਾ ਮੈਂ ਹੈਗਾ ਮੇਰੇ ਕਿਹੜੇ ਕੋਈ ਹੈਗੇ ਪੋਤੇ ਵੀ ਜਿਹੜੇ ਬਰਾਬਰ ਖੜੇ ਹੋ ਜਾਣਗੇ ਠੀਕ ਹੈ